ਮੈਂ ਆਪਣੀ ਆਤਮਾ ਚੋਂ ਇਹ ਗੱਲ ਕਹਿਣਾ ਹੈ ਕਿ ਇਹੋ ਜਿਹੇ ਜਵਾਕ ਜੰਮਣੇ ਬਹੁਤ ਔਖੇ ਹੈ। ਧਰਮ ਨਾਲ ਜ਼ਿੰਦਗੀ ਦੇ ਛੇ ਸੱਤ ਦਹਾਕੇ ਇਸ ਸੰਸਾਰ 'ਚ ਵਿਚਰੇ ਹੈ, ਗਵਾਏ ਨੇ, ਮਾਣੇ ਨੇ, ਪਰ ਜਿਹੜਾ ਇਹ ਸਕੂਨ, ਜਿਹੜੀਆਂ ਇਹ ਗੱਲਾਂ, ਜਿਹੜੀਆਂ ਇਹ ਮੁਹੱਬਤਾਂ ਅੱਜ ਆਪਾਂ ਦੇਖ ਰਹੇ ਹਾਂ। ਇੱਕ ਵਾਰ ਪਹਿਲਾਂ ਵੀ ਸ਼ੇਰਗਿੱਲ ਕਹਾਂ ਕਿ ਸ਼ੇਰ ਦਿਲ ਕਹਾਂ, ਅਸੀਂ ਪਹਿਲਾਂ ਵੀ ਇੱਥੇ ਇੱਕ ਵਾਰੀ ਦਰਸ਼ਨ ਕਰ ਚੁੱਕੇ ਹਾਂ ਸਾਰੇ ਸੱਜਣਾ ਦੇ। ਸੋ ਇਹ ਯਾਰ ਕਰੋੜਾਂ ਸਾਲ ਉਮਰ ਹੋਵੇ ਇਹੋ ਜਿਹੇ ਸੱਜਣਾ ਦੀ ਜਿਹੜੇ ਇਹ ਪਲ ਮੁਨਾਸਬ ਕਰਦੇ ਆ ਸਾਨੂੰ। ਬਹੁਤ ਮਿਹਰਬਾਨੀ ਹਰਪੁਰ ਬੁੱਲਰ, ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਧੰਨਵਾਦ। ਅਸ਼ੋਕ ਬਾਂਸਲ, ਇੱਕ ਮੇਰੇ ਭਰਾ ਨੇ ਕਿਸੇ ਨੇ ਸ਼ਾਇਦ ਗੱਲ ਕੀਤੀ ਸੀ ਵੀ ਦੋ ਬਾਂਸਲ, ਇੱਕ ਬਾਂਸਲ ਬਾਪਲੇ ਵਾਲਾ। ਬੁਜ਼ਦਿਲੀ ਨਹੀਂ ਕਿਸੇ ਨੂੰ ਪਾਰ ਲਾਉਂਦੀ, ਜਿਗਰਾ ਸੀਨੇ 'ਚ ਰੱਖੀਦਾ ਸ਼ੇਰ ਵਾਲਾ। ਬਖਤੜੀ ਵਾਲਿਆ ਕਦੇ ਘਬਰਾਈਦਾ ਨਹੀਂ, ਬਖਤੜੀ ਵਾਲਿਆ ਕਦੇ ਘਬਰਾਈਦਾ ਨਹੀਂ, ਸਮਾਂ ਲੰਘ ਜੂ ਅੰਤ ਹਨੇਰ ਵਾਲਾ। ਉਹ ਹੋਇਆ ਕੀ ਜੇ ਦੁੱਖਾਂ ਦੀ ਰਾਤ ਲੰਬੀ ਤੇ ਸੂਰਜ ਸਾਹਮਣੇ ਖੜਾ ਸਵੇਰ ਵਾਲਾ। ਕਿੱਡੇ ਹਵਾ ਦੇ ਮਹਿਲ ਉਸਾਰਦਾ ਏ, ਕਿੱਡੇ ਹਵਾ ਦੇ ਮਹਿਲ ਉਸਾਰਦਾ ਏ, ਬੈਠਾ ਫਨਾਂ ਦੇ ਮਨਾ ਮਕਾਨ ਅੰਦਰ। ਸੇਖੋਂ ਸਾਹਿਬ ਧਿਆਨ ਦਿਓ, ਕਿੱਡੇ ਹਵਾ ਦੇ ਮਹਿਲ ਉਸਾਰਦਾ ਏ, ਬੈਠਾ ਫਨਾਂ ਦੇ ਮਨਾ ਮਕਾਨ ਅੰਦਰ। ਇਸ ਗੱਲ ਦਾ ਬਸ ਧਿਆਨ ਰੱਖੀਂ, ਬਦੀ ਆਵੇ ਨਾ ਕਦੇ ਇਮਾਨ ਅੰਦਰ। ਦਿਲ ਵਿੱਚ ਜੇ ਕਦੇ ਹੰਕਾਰ ਆਵੇ, ਦਿਲ ਵਿੱਚ ਜੇ ਕਦੇ ਹੰਕਾਰ ਆਵੇ, ਤਾਂ ਗੇੜਾ ਮਾਰ ਲਿਆ ਕਰ ਸ਼ਮਸ਼ਾਨ ਅੰਦਰ। ਬਖਤੜੀ ਵਾਲਿਆ ਪਏ ਨੇ ਖਾਕ ਹੋਏ, ਕਿੱਡੇ ਕਿੱਡੇ ਸੀ ਲੋਕ ਜਹਾਨ ਅੰਦਰ, ਕਿੱਡੇ ਕਿੱਡੇ ਸੀ ਲੋਕ ਜਹਾਨ ਅੰਦਰ। ਸੋ ਪਿਆਰ ਕਰ ਲੈਣਾ ਚਾਹੀਦਾ, ਮੁਹੱਬਤਾਂ ਮਾਣ ਲੈਣੀਆਂ ਚਾਹੀਦੀਆਂ ਨੇ। ਜ਼ਿੰਦਗੀ ਦਾ ਸੱਚਮੁੱਚ ਕੋਈ ਭਰੋਸਾ ਨਹੀਂ। ਬੇਬੁਨਿਆਦ ਇਹ ਜਿਹੜਾ ਸਿਸਟਮ ਹੈ, ਪਤਾ ਹੀ ਨਹੀਂ ਲੱਗਦਾ ਵੀ ਕਦੋਂ ਕਿਹੜਾ ਕਤਾਰ ਚੋਂ ਨਿਕਲ ਜੇ, ਸਮਝ ਹੀ ਨਹੀਂ ਆਉਂਦੀ। ਉੱਤੋਂ ਸੋਹਣੀਆਂ ਦਿਸਣ ਇਮਾਰਤਾਂ ਨਹੀਂ, ਥੱਲੇ ਨੀਂਹ ਪਰ ਰੱਖੀ ਹੋਈ ਨਾਸ਼ ਦੀ ਹੈ। ਉੱਤੋਂ ਸੋਹਣੀਆਂ ਦਿਸਣ ਇਮਾਰਤਾਂ ਨਹੀਂ, ਥੱਲੇ ਨੀਂਹ ਪਰ ਰੱਖੀ ਹੋਈ ਨਾਸ਼ ਦੀ ਹੈ। ਖੜੇ ਨਦੀ ਕਿਨਾਰੇ ਤੇ ਰੁੱਖੜੇ ਦੀ ਭਲਾ ਹੁੰਦੀ ਬੁਨਿਆਦ ਦੱਸ ਕਾਸ ਦੀ ਹੈ।
ਸੂਝਵਾਨ ਸੱਜਣ ਬੈਠੇ ਐ, ਬਹੁਤ ਅਕਲ ਵਾਲੇ। ਅਗਲੀ ਗੱਲ ਦਾ ਧਿਆਨ ਰੱਖਿਓ। ਉੱਤੋਂ ਸੋਹਣੀਆਂ ਦਿਸਣ ਇਮਾਰਤਾਂ ਨਹੀਂ, ਥੱਲੇ ਨੀਂਹ ਪਰ ਰੱਖੀ ਹੋਈ ਨਾਸ਼ ਦੀ ਹੈ। ਖੜੇ ਨਦੀ ਕਿਨਾਰੇ ਤੇ ਰੁੱਖੜੇ ਦੀ ਭਲਾ ਹੁੰਦੀ ਬੁਨਿਆਦ ਦੱਸ ਕਾਸ ਦੀ ਹੈ। ਲਾਂਗਰੀ ਮਾਂ ਹੁੰਦੀ, ਮਾਂ ਘਰ ਤੇ ਬਾਪ ਜਹਾਨ ਹੁੰਦਾ ਹੈ। ਪੂਰਕ ਦੋਵੇਂ ਹੀ ਹੁੰਦੇ ਨੇ ਜ਼ਿੰਦਗੀ ਦੇ, ਪੂਰਕ ਦੋਵੇਂ ਹੀ ਹੁੰਦੇ ਨੇ ਜ਼ਿੰਦਗੀ ਦੇ। ਇੱਕ ਗੁਰੂ ਹੁੰਦਾ, ਇੱਕ ਗਿਆਨ ਹੁੰਦਾ। ਬਖਤੜੀ ਵਾਲਿਆ ਬਹੁਤ ਮਹਾਨ ਚੀਜ਼ਾਂ, ਮਾਂ ਧਰਤੀ ਤੇ ਬਾਪ ਅਸਮਾਨ ਹੁੰਦਾ ਹੈ। ਮੈਂ
ਹੁਣ ਸੋਚ ਲਓ ਵੀ ਮੈਂ ਜਿਹੜੀ ਬਾਂਸਲ ਸਾਹਿਬ ਨੂੰ ਗੱਲ ਕਹੀ ਸੀ, ਜੇ ਬਖਤੜੀ ਵਾਲਾ ਮੈਨੂੰ ਮਿਲ ਜਾਵੇ ਹਾਰ ਪਾ ਕੇ ਘਰੇ ਲਿਆਵਾਂ। ਇਹ ਗੱਲ ਸੱਚ ਹੈ।
Thank you, thank you, thank you. ਹੁਣ ਮੈਂ ਲਾਸਟ ਸ਼ੇਰ ਕਹੂੰਗਾ ਔਰ ਇਹ ਤੁਹਾਡੇ ਯਾਦ ਰਹਿਣਾ ਚਾਹੀਦਾ ਹੈ। ਰਜਿੰਦਰ ਵੀਰ, ਸਿਰਾ ਲਾਤਾ ਯਾਰ ਪਿਆਰ ਦਾ ਤੇ ਮੁਹੱਬਤਾਂ ਦਾ ਤੁਸੀਂ ਅੱਜ। ਭਿੰਦਰ, ਲਵ you ਯਾਰ। ਬਹੁਤ ਕਮਾਲ ਦਾ ਸ਼ੇਰ ਤੁਹਾਡੇ ਨਜ਼ਰ ਕਰ ਰਹੇ ਹਾਂ। ਵੱਖੋ ਵੱਖ ਜੇ ਕਰ ਦਈਏ ਅੰਗ ਸਾਰੇ, ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਹੈ।
ਵੱਖੋ ਵੱਖ ਜੇ ਕਰ ਦਈਏ ਅੰਗ ਸਾਰੇ,
ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਹੈ। ਕੱਲੇ ਕੱਲੇ ਜੇ ਕਰ ਦਈਏ ਅੰਗ ਸਾਰੇ, ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਹੈ। ਨਾ ਇਹ ਲੱਭੇ ਨਾ ਕਿਸੇ ਨੂੰ ਨਜ਼ਰ ਆਉਂਦਾ, ਵਿੱਚ ਬੋਲਦਾ ਜਿਹੜਾ ਕੋਈ ਖਾਸ ਹੀ ਹੈ। ਧਿਆਨ ਰੱਖੋ, ਧਿਆਨ ਰੱਖੋ। ਵੱਖੋ ਵੱਖ ਜੇ ਕਰ ਦਈਏ, ਮੈਂ ਇਸ ਤੋਂ ਵੱਡਾ ਸ਼ੇਰ ਨਹੀਂ ਪੜ੍ਹਿਆ ਅੱਜ ਤੱਕ। ਵੱਖੋ ਵੱਖ ਜੇ ਕਰ ਦਈਏ ਅੰਗ ਸਾਰੇ, ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਹੈ। ਨਾ ਇਹ ਲੱਭੇ ਨਾ ਕਿਸੇ ਨੂੰ ਨਜ਼ਰ ਆਉਂਦਾ, ਵਿੱਚ ਬੋਲਦਾ ਜਿਹੜਾ ਕੋਈ ਖਾਸ ਹੀ ਹੈ। ਬਖਤੜੀ ਵਾਲਿਆ ਕਿੰਨਾ ਸੰਸਾਰ ਸੋਹਣਾ, ਬਖਤੜੀ ਵਾਲਿਆ ਉਹ ਕਿੰਨਾ ਸੰਸਾਰ ਸੋਹਣਾ, ਤੇ ਹੁਣ ਅੰਤ ਨੂੰ ਇਹਨੇ ਪਰ ਨਾਸ਼ ਹੀ ਹੈ। ਸਾਹ ਚੱਲਦਾ ਜਦੋਂ ਤੱਕ ਬਸ ਬੰਦਾ ਹਾਕਮ, ਜੇ ਨਾ ਆਇਆ ਤੇ ਲਾਸ਼ ਹੀ ਹੈ। ਲਓ ਜੀ ਯਾਰ, ਹੁਣ ਤੁਸੀਂ ਕਹਿ ਲਓ ਕੀ ਕਹਿਣਾ।
ਬਾਈ ਹਾਕਮ ਨੇ ਜਵਾਬ ਨਹੀਂ ਹੈ ਇਹਦੀ ਸ਼ਾਇਰੀ ਦਾ। ਅਹ ਸਾਨੂੰ ਮਾਣ ਹੈ, ਅਸੀਂ ਹਾਕਮ ਸਾਡਾ ਭਰਾ ਹੈ, ਇਹਦੇ ਯੁੱਗ 'ਚ ਜਿਉ ਰਹੇ ਹਾਂ, ਸਾਡੇ ਲਈ ਵੱਡੀ ਗੱਲ ਹੈ। ਤੇ ਇਹ ਹਾਕਮ ਨੇ ਨਾ ਦੋ ਗੱਲਾਂ ਕੀਤੀਆਂ ਵੀ ਸਾਡਾ ਬਹੁਤ ਵੱਡਾ ਸ਼ਾਇਰ ਸੀ ਫਿਰੋਜ਼ਦੀਨ ਸ਼ਰਫ, ਉਹਦੇ ਬਾਰੇ ਗੱਲ ਕਰੋ। ਬਾਈ ਮੈਂ ਹ- ਫਿਰੋਜ਼ਦੀਨ ਸ਼ਰਫ ਬਾਰੇ ਲਿਖ ਚੁੱਕਿਆ, ਮੈਂ ਬਾਬੂ ਰਜਬ ਅਲੀ ਬਾਰੇ ਵੀ ਲਿਖ ਚੁੱਕਿਆ, ਮੈਂ ਫੈਜ਼ ਅਹਿਮਦ ਫੈਜ਼ ਬਾਰੇ ਵੀ ਲਿਖ ਚੁੱਕਿਆ।
ਜ਼ਿੰਦਾਬਾਦ।
ਜਦੋਂ ਇਸ ਸਟੇਜ ਦਾ ਆਗਾਜ਼ ਹੋਇਆ ਸੀ ਤਾਂ ਅੱਜ ਸ਼ਹੀਦਾਂ ਦਾ ਦਿਨ ਸੀ, ਭਗਤ ਸਿੰਘ ਦੇ ਨਾਂ ਤੋਂ ਗੱਲ ਸ਼ੁਰੂ ਕੀਤੀ ਗਈ ਸੀ। ਮੈਂ ਤੁਸੀਂ ਗੱਲ